ਹਾਂਜੀ ਬਾਈ, ਕੀ ਹਾਲ ਚਾਲ ਹੈ ਜੀ? ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਸਾਰੇ ਵੀਰਾਂ ਦੇ ਘਰ ਪਰਿਵਾਰ ਕਬੂਤਰ ਠੀਕ ਠਾਕ ਆ ਬਾਈ? ਲੋ ਬਾਈ, ਬਾਈ ਭੂਰੀ ਮਾਹੂਆਣੇ ਨੇ ਹਨਾ, ਜੱਸਾ, ਕਾਕਾ, ਇੱਧਰ ਬਿੱਲਾ ਤੇ ਮੈਂ ਬਾਈ ਬਚੀ ਹਨਾ। ਤੇ ਬਾਈਆਂ ਦਾ ਬਾਈ ਨੇ ਇਨਾਮ ਜਿੱਤੇ ਸੀਗੇ ਹਨਾ, ਆ ਕੂਲਰ ਦੋ ਤੇ ਇੱਕ ਫਰਿੱਜ। ਵਾੜੇ ਕਿਸ਼ਨਪੁਰੇ ਤੋਂ ਫਰਿੱਜ ਜਿੱਤੀ ਸੀ ਉਦਣ ਬਾਈ। ਬਾਈ ਨੇ ਫਰਿੱਜ ਮੈਨੂੰ ਦੇਤੀ ਬਾਈ, ਕਹਿੰਦਾ ਕੋਈ ਗੱਲ ਨਹੀਂ, ਆਂਦਾ ਤੁਸੀਂ ਨਾਲ ਉਡਾਉਣੇ ਆ ਕਬੂਤਰ ਹਨਾ, ਲੈ ਜਾਓ। ਤੇ ਬਾਈ ਦਾ ਬਹੁਤ ਬਹੁਤ ਧੰਨਵਾਦ। ਤੇ ਆਹ ਦੋ ਕੂਲਰ ਜਿੱਤੇ ਸੀ ਬਾਈ, ਤੇ ਇੱਕ ਕੂਲਰ ਦੇਤਾ ਜੱਸੇ ਨੂੰ ਬਾਈ ਤੇ ਇੱਕ ਕੂਲਰ ਦੇਤਾ ਕਾਕੇ ਨੂੰ, ਠੀਕ ਆ। ਤੇ ਬਹੁਤ ਬਹੁਤ ਧੰਨਵਾਦ ਬਾਈ ਬਾਈ ਦਾ। ਤੇ ਬਾਈਆਂ ਦਾ ਕੋਈ ਚੱਕਰ ਨਹੀਂ ਹਨਾ, ਬਾਜ਼ੀਆਂ ਉਡਾਉਣੇ ਆ ਤੁਸੀਂ ਨਾਲ ਯਾਰ, ਕੋਈ ਗੱਲ ਹੀ ਨਹੀਂ। ਤੇ ਬਹੁਤ ਬਹੁਤ ਧੰਨਵਾਦ ਬਾਈ, ਬਾਈ ਭੂਰੀ ਦਾ, ਮਾਹੂਆਣੇ ਵਾਲੇ ਦਾ। ਤੇ ਇੱਕ ਕੂਲਰ ਆਪਾਂ ਜਿੱਤਿਆ ਸੀ ਬਾਈ, ਤੇ ਉਹ ਆਪਾਂ ਭੁੰਦੜ ਵਾਲੇ ਮੁੰਡਿਆਂ ਨੂੰ ਦੇਤਾ ਬਾਈ ਹਨਾ। ਤੇ ਉਹ ਕੌਰੇ ਵਰਗਿਆਂ ਨੇ ਬਾਈ, ਮਨਪ੍ਰੀਤ ਵਰਗਿਆਂ ਨੇ ਕਿਹਾ ਸੀ ਹਨਾ। ਇੱਕ ਬਾਈ ਬਾਈ ਦਾ ਸੀਗਾ ਜਿਗਰੀ ਯਾਰ, ਤੇ ਉਹ ਆਂਦਾ ਬਾਈ ਨੂੰ ਬਾਈ ਜਿੱਦਣ ਕੂਲਰ ਜਿੱਤਿਆ ਆਂਦਾ ਮੈਨੂੰ ਦਿਓ। ਤੇ ਇੱਕ ਆਪਾਂ ਵੀ ਕੂਲਰ ਜਿੱਤਿਆ ਸੀਗਾ ਤੇ ਇੱਕ ਉਹਨੂੰ ਦੇਤਾ ਬਾਈ ਹਨਾ, ਪਿੰਡ ਚੋਂ ਆ ਬਾਈ ਦਾ ਯਾਰ ਮਿੱਤਰ। ਤੇ ਉਦਣ ਜਿੱਤਿਆ ਤੇ ਬਾਈ ਨੇ ਫੋਨ ਲਾ ਕੇ ਕਿਹਾ ਉਹਨੂੰ ਬਈ ਆਪਦਾ ਕੂਲਰ ਲੈ ਆ ਘਰੋਂ ਚੱਕ ਕੇ ਤੇ ਹਨਾ।